ਪਬਲਿਕ ਗਾਰਡੀਅਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਬੇਟੀ ਨਿਆਮਤ कौर ਮਾਨ ਨੂੰ ਮੱਥਾ ਟੇਕਣ ਲਈ ਸਚਕਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਆਪਣੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਪਹੁੰਚੇ ਇਸ ਮੌਕੇ ਮਾਨ ਦੀ ਮਾਤਾ ਹਰਪਾਲ ਕੌਰ ਤੇ ਪੈਣ ਮਰਪ੍ਰੀਤ ਕੌਰ ਵੀ ਨਾਲ ਸਨ ਬੇਟੀ ਨਿਆਮਤ ਕੌਰ ਦਾ ਜਨਮ 28 ਮਾਰਚ 2024 ਨੂੰ ਹੋਇਆ ਸੀ ਮਾਨ ਦਾ ਦੂਸਰਾ ਵਿਆਹ ਡਾਕਟਰ ਗੁਰਪ੍ਰੀਤ ਕੌਰ ਨਾਲ 7 ਜੁਲਾਈ 2022 ਨੂੰ ਹੋਇਆ ਸੀ ਭਗਵੰਤ ਮਾਨ ਪਹਿਲੀ ਵਾਰੀ ਆਪਣੀ ਬੇਟੀ ਨਿਆਮਤ ਕੌਰ ਨੂੰ ਸਚਕਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਲੈ ਕੇ ਪਹੁੰਚੇ ਸਨ ਭਗਵੰਤ ਮਾਨ ਕੱਲ੍ਹ ਲੋਕ ਸਭਾ ਹਲਕਾ ਅਮਰitsar ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਤਾਲੀਵਾਲ ਦੇ ਹੱਕ ਇਸ ਦੌਰਾਨ ਉਹ মিডিਆ ਨੂੰ ਵੀ ਮੁਖਾਤਬ ਹੋਏ ਕਿ ਕੁਝ ਕਿਹਾ ਸੀਮ ਭਗਵਾਨਤ ਮਾਨ ਨੇ ਆਓ ਦੇਖਦੇ ਹਾਂ ਅੱਜ ਪਵਿੱਤਰ ਨਗਰੀ ਸ੍ਰੀ ਅਮਰitsar ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਏ ਆ ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ ਚ ਨਿਯਮਤ ਬਖਸ਼ੀ ਨਿਆਮਤ ਦਾ ਮਤਲਬ ਹੈ ਪਰਮਾਤਮਾ ਦੀ ਬਖਸ਼ਿਸ਼ ਸੋ ਅੱਜ ਨਿਆਮਤ ਵੀ ਪਹਿਲੀ ਵਾਰ ਬਾਹਰ ਆਈ ਹੈ ਘਰੋਂ ਮੱਥਾ ਟੇਕਣ ਆਏ ਆ ਅਸ਼ੀਰਵਾ ਲੈਣ ਆਏ ਆ ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਯਾਰ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ ਤੰਦਰੁਸਤੀਆਂ ਤੇ ਤਰੱਕੀਆਂ ਆਉਣ ਇਹ ਹੀ ਅਰਦਾਸ ਕੀਤੀ ਹੈ ਸੋ ਇਹ ਜਗ੍ਹਾ ਹੀ ਏਸੀ ਕਿਥੇ ਆ ਕੇ ਸਕੂਨ ਮਿਲਦਾ ਹੈ ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇਛਾਵਾਂ ਜਾਂ ਕੋਈ ਉਹ ਸਭ ਖੁੱਲ ਜਾਂਦੀਆਂ ਨੇ ਇੱਥੇ ਰਸ ਪੰਨਾ ਕੀਰਤਨ ਸੁਣ ਕੇ ਸੋ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਅੱਜ ਕੋਈ ਇਦਾਂ ਦਾ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਬਹੁਤ ਜ਼ਿਆਦਾ ਆਸ਼ ਹੋ ਜਾਂਦਾ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ ਬੱਚੇ ਵੀ ਆਉਂਦੇ ਨੇ ਪਰ ਅੱਜ ਬਹੁਤ ਡਿਸਪਲਨ ਨਾਲ ਤੁਸੀਂ ਵੀ ਆਪਣਾ ਕੰਮ ਕੀਤਾ ਸੋ ਇਸ ਕਰਕੇ ਮੈਂ ਅ ਕੱਲ ਮੈਂ ਗੁਰਦਾਸਪੁਰ ਸੀ ਕੱਲ ਸ਼ਾਮ ਨੂੰ ਤੁਸੀਂ ਵੀ ਆਪਣੇ ਕੈਮਰੇ ਲਈ ਹਾਲ ਬਾਜ਼ਾਰ ਤੇ ਕਪੜਾ ਬਾਜ਼ਾਰ ਦਾ ਰੋਡ ਸ਼ੋਟ ਤੁਸੀਂ ਉਹ ਕੀਤਾ ਸੋ ਅੱਜ ਵੀ ਅੱਜ ਵੀ ਮੈਂ ਜਾਊਂਗਾ ਪੱਟੀ ਉੱਤੇ ਵਾ ਜਲੰਧਰ ਫਿਰ ਦੁਬਾਰਾ ਅੱਗੇ ਮਾਲਵੇ ਵੱਲ ਨੂੰ ਜਾਵਾਂਗੇ ਫਿਰ ਦੁਬਾਰਾ ਆਵਾਂਗੇ ਪ੍ਰਮਾਤਮਾ ਕੀ ਹੀਰ ਦਸ ਕਰਨਾ ਹੈ ਕਿ ਪ੍ਰਮਾਤਮਾ ਸਮਤ ਬਖਸ਼ੇ ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਜਿੰਨੀ ਕਿ ਇੱਜ਼ਤ ਪਰਮਾਤਮਾ ਨੇ ਬਖਸ਼ੀ ਹੋਈ ਹੈ ਉਹਨੀ ਕਾਇਮ ਰਹੇ ਔਰ ਸਾਡੇ ਕੋ ਸਾਡੇ ਕੋਲੋ ਜਾਣੇ ਅਣਜਾਣੇ ਚ ਕੋਈ ਇਹੋ ਜੀ ਭੁਲ ਨਾ ਹੋ ਜਾ ਜ ਜਿਹਦੇ ਨਾਲ ਕਿਸੇ ਇੱਕ ਵੀ ਕਰਦਾ ਜਿਹੜਾ ਚੁੱਲਾ ਹੈ ਉਹਦੀ ਅੱਗ ਬੁਝੇ ਸੋ ਲੱਗੇ ਹੋਏ ਆ ਪੰਜਾਬ ਦੇ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਕੋਈ ਲਾਮਤਾਂ ਨੇ ਜਿਹੜੀਆਂ ਸਭ ਦੂਰ ਹੋ ਜਾਣਗੀਆਂ ਥੋੜਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਵੱਡੇ ਲੈਵਲ ਤੇ ਬੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ ਉਹ ਨਾਲ ਦੇ ਦਿਨ ਕੁਛ ਰੰਗ ਤਾਂ ਦਿਖਾਈ ਦੇਣ ਲੱਗੇ ਰੰਗਲੇ ਪੰਜਾਬ ਦੇ ਕੁਛ ਰੰਗ ਆਉਣ ਵਾਲੇ ਦਿਨਾਂ ਚ ਦਿਖਾਈ ਦੇਣ ਲੱਗ ਜਾਣਗੇ ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਕਿ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ ਇਸ ਧਰਤੀ ਨੂੰ ਕੁੱਟਣ ਵੀ ਆਏ ਆ ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਭਾਈਚਾਰਾ ਹੈ ਜਿਹੜੀ ਸਾਝ ਹੈ ਭਾਈਚਾਰਾ ਕਿਸਾਂਜ ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੇ ਵੀ ਨਜ਼ਰ ਨਹੀਂ ਆਉਂਦੀ ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਮਾਂ ਆਪਣੀਆਂ ਈਦਾਂ ਆਪਣੀਆਂ ਰਾਮ ਨੌਮੀਆਂ ਆਪਣੇ ਹਨੂਮਾਨ ਜਨਮ ਦਿਨ ਅਸੀਂ ਇਕੱਠੇ ਮਨਾਉਂਦੇ ਆਪਣੇ ਗੁਰਪੁਰਪ ਅਸੀਂ ਇਕੱਠੇ ਮਨਾਉਂਦੇ ਸਾਰੇ ਤੋਂ ਸਾਡੇ ਚ ਕੋਈ ਤਰੇੜ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਪੰਜਾਬ ਚ ਸ਼ਕਸ਼ਾਂਤੀ ਤੇ ਭਾਈਚਾਰਕ ਸਾਂਝ ਬਣਾਈ ਰੱਖੇ ਰਾਜਾ ਫਰੀਦ ਨੇ ਕਿਹਾ ਕਿ ਮੈਂ ਸਿਆਸਤ ਛੱਡ ਦੂੰਗਾ ਜਿਵੇਂ ਤੇਰਾ ਜੀਰੋ ਹੋ ਜਾਵੇ ਇਹ ਰਾਜਨੀਤਿਕ ਗੱਲ ਹੈ ਆਪਾਂ ਇਸ ਵਕਤ ਗੁਰੂ ਦੀ ਨਗਦੀ ਖੜੇ ਆ ਗੁਰੂ ਦੇ ਜਗ੍ਹਾ ਤੇ ਸਥਾਨ ਤੇ ਖੜੇ ਆ ਰੈਲੀ ਜਾ ਕੇ ਜੋ ਮਰਜੀ ਕੁੱਛ ਲੈ ਮੈਨੂੰ ਉੱਥੇ ਜਾ ਕੇ ਜਵਾਬ ਮੈਂ ਦੱਸਾਂ ਇਹੀ ਦੱਸਿਆ ਮੈਂ ਇਹੀ ਦੱਸਿਆ ਕਿ ਧੀ ਹੋਵੇ ਭਾਵੇਂ ਪੁੱਤਰ ਹੋਵੇ ਧੀ ਹੋਵੇ ਭਾਵੇਂ ਪੁੱਤਰ ਪਰ ਤੰਦਰੁਸਤ ਹੋਵੇ ਸੋ ਤੰਦਰੁਸਤ ਬੱਚਾ ਔਰ ਬੱਚੇ ਪੜ੍ਹਨ ਲਿਖਣ ਆਪਣੇ ਮਾਪਿਆਂ ਦਾ ਨਾਮ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੇਸ਼ ਦਾ ਨਾਮ ਰੌਸ਼ਨ ਕਰਨ ਤਰੱਕੀਆਂ ਕਰਨ ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਹਾਂ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ ਹਾਂ ਜੇ ਉਹਨੇ ਘੁੰਮਣ ਜਾਣਾ ਵਿਦੇਸ਼ ਮਹੀਨੇ ਦੀ ਛੁੱਟੀ ਉਹ ਜਾਇਆ ਹੁਣ ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਐ ਮੈਂ ਘੁੰਮਣ ਤੋਂ ਲੋਕਦਾ ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ ਆਪਣੇ ਪਰਿਵਾਰ ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ ਆਪਣੇ ਆਪਣੇ ਪਰਿਵਾਰ ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਿਤਾਈਏ ਸੋ ਇਹੀ ਅਰਦਾਸ ਕੀਤੀ ਹੈ